ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਦਾ ਕਹਿਣਾ ਹੈ ਕਿ 2020 ਚ ਭਾਜਪਾ ਨੇ 3 ਕਿਸਾਨ ਵਿਰੋਧੀ ਕਾਲੇ ਕਾਨੂੰਨ ਲਿਆਂਦੇ ਸਨ ਤੇ ਉਸ ਸਮੇਂ ਵੀ ਅਕਾਲੀ ਦਲ ਦਾ ਭਾਜਪਾ ਦੇ ਨਾਲ ਗੱਠਜੋੜ ਸੀ। ਇਹੀ ਅਕਾਲੀ ਦਲ ਉਹਨਾਂ ਕਾਲੇ ਕਾਨੂੰਨਾਂ ਦਾ ਸਮਰਥਨ ਕਰਦਾ ਰਿਹਾ। ਕਿਸਾਨ ਵਿਰੋਧ ਤੋਂ ਡਰਦਿਆਂ ਅਕਾਲੀ ਦਲ ਤੇ ਭਾਜਪਾ ਨਾਲ ਗੱਠਜੋੜ ਖਤਮ ਕੀਤਾ ਸੀ ਤੇ ਲਗਭਗ 800 ਦੇ ਕਰੀਬ ਕਿਸਾਨ ਇਸ ਅੰਦੋਲਨ ਦੇ ਵਿੱਚ ਸ਼ਹੀਦ ਹੋਏ। ਉੱਥੇ ਸਮਝ ਨਹੀਂ ਆ ਰਿਹਾ ਕਿ ਅਕਾਲੀ ਦਲ ਕਿਹੜੇ ਮੂੰਹ ਦੇ ਨਾਲ ਭਾਜਪਾ ਦੇ ਨਾਲ ਮੁੜ ਤੋਂ ਗੱਠਜੋੜ ਕਰ ਰਿਹਾ ਹੈ।
ਦਾ ਕਿ ਭਾਰਤੀ ਜਨਤਾ ਪਾਰਟੀ ਨੇ ਤਿੰਨ ਬਲੈਕ ਲਾ, ਤਿੰਨ ਕਿਸਾਨ ਦੀ ਫਾਂਸੀ ਦੇ ਫੰਦੇ ਚੁਣੇ, ਕਿਉਂਕਿ ਪੰਜਾਬ ਇੱਕੋ ਸਟੇਟ ਆ, ਪੰਜਾਬ ਐਗਰੀਕਲਚਰ ਸਟੇਟ ਆ। ਪੰਜਾਬ ਦੇ ਕਿਸਾਨ ਨੇ ਦੇਸ਼ ਦੀ ਇਕਨੋਮੀ ਦੇ ਅੰਦਰ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਦੇ ਲਈ ਬਹੁਤ ਵੱਡਾ ਯੋਗਦਾਨ ਪਾਇਆਗਾ, ਪੰਜਾਬ ਦੇ ਕਿਸਾਨ ਨੇ ਪਾਇਆਗਾ। ਪਰ ਲੇਕਿਨ ਜਦੋਂ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਗੱਠਜੋੜ ਸਰਕਾਰ ਸੀ ਕੇਂਦਰ ਦੇ ਅੰਦਰ, ਜਦੋਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਸੈਂਟਰ ਦੇ ਅੰਦਰ ਵਜ਼ੀਰ ਸੀਗੇ, ਔਰ ਉਸ ਸਮੇਂ ਇਹਨਾਂ ਦੋਨਾਂ ਪਾਰਟੀਆਂ ਨੇ ਦੁਬਾਰੇ ਰਲ ਕੇ, ਕਿਉਂਕਿ ਜਦੋਂ ਪੰਜਾਬ ਸਰਕਾਰ ਸੀ, ਉਸ ਸਮੇਂ ਦੋਨਾਂ ਪਾਰਟੀਆਂ ਰਲ ਕੇ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਦਾ ਰਾਹ ਚੁਣਿਆ ਕਿ ਪੰਜਾਬ ਦੇ ਜਵਾਨ ਨੂੰ ਤਬਾਹ ਕਰ ਦਿਓ। ਤੁਹਾਡੇ ਯਾਦ ਹੋਊਗਾ ਕਿ ਉਸ ਸਮੇਂ ਸਭ ਤੋਂ ਵੱਧ ਬ੍ਰੇਨ ਡਰੇਨ ਜੇਕਰ ਪੰਜਾਬ 'ਚ ਹੋਇਆ ਤਾਂ ਉਦੋਂ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦਾ ਰਾਜ ਰਿਹਾ। ਉਸੇ ਤਰੀਕੇ ਜਦੋਂ ਸੈਂਟਰ ਦੇ ਵਿੱਚ ਅਕਾਲੀ ਦਲ ਬੀਜੇਪੀ ਦਾ ਰਾਜ ਸੀ ਇਕੱਠਿਆਂ ਦਾ ਦੋਨਾਂ ਦਾ, ਹੁਣ ਬੀਜੇਪੀ ਦਾ ਹੈਗਾ। ਉਸ ਸਮੇਂ ਕੀ ਹੋਇਆ ਸੀ? ਤਿੰਨ ਕਾਲੇ ਕਾਨੂੰਨ ਆਏ ਸੀ ਔਰ ਪੰਜਾਬ ਦੇ ਕਿਸਾਨ ਨੇ ਬਹੁਤ ਵੱਡੀ ਮੰਗ ਕੀਤੀ ਸੀ, ਪੰਜਾਬ ਦੇ ਲੋਕਾਂ ਨੇ ਬਹੁਤ ਵੱਡੀ ਮੰਗ ਕੀਤੀ ਸੀ। ਕੱਲਾ ਕੱਲਾ ਪੰਜਾਬੀ, ਕੱਲਾ ਕੱਲਾ ਪੰਜਾਬੀ, ਕੱਲਾ ਕੱਲਾ ਹਰਿਆਣਵੀ, ਦੇਸ਼ ਦਾ ਕਿਸਾਨ, ਦੇਸ਼ ਭਰ ਦਾ ਕਿਸਾਨ, ਯੂਪੀ ਦਾ ਕਿਸਾਨ, ਬਿਹਾਰ ਦਾ ਕਿਸਾਨ, ਕਰਨਾਟਕਾ ਦਾ ਕਿਸਾਨ ਇਕੱਠੇ ਹੋ ਕੇ ਉਸ ਕਾਨੂੰਨ ਦੇ ਖਿਲਾਫ ਲੜੇ ਸੀਗੇ। ਔਰ ਅਲਟੀਮੇਟਲੀ ਔਰ ਉਸ ਸਮੇਂ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦਾ ਨਾਤਾ ਤੋੜਿਆ ਸੀ। ਉਸ ਸਮੇਂ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦਾ ਨਾਤਾ ਤੋੜਿਆ ਸੀਗਾ ਔਰ ਨਾਤਾ ਤੋੜਨ ਤੋਂ ਬਾਅਦ ਕਿਹਾ ਸੀਗਾ ਕਿ ਅੱਜ ਤੋਂ ਬਾਅਦ ਅਸੀਂ ਕਦੇ ਵੀ ਨਹੀਂ ਚੱਲਾਂਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਕਿਸਾਨ ਨੂੰ ਮਾਰਨ ਦਾ ਯਤਨ ਕੀਤਾ ਗਾ। ਇਹ ਪਲੀ ਲੈ ਕੇ ਅਕਾਲੀ ਦਲ ਉਸ ਗੱਠਜੋੜ ਚੋਂ ਬਾਹਰ ਆਇਆ ਸੀਗਾ, ਕਿਉਂਕਿ ਪੰਜਾਬ ਦੇ ਕਿਸਾਨ ਦਾ ਪ੍ਰੈਸ਼ਰ ਸੀਗਾ। ਔਰ ਮੈਂ ਇਹ ਵੀ ਤੁਹਾਡੇ ਜਰੀਏ ਪੰਜਾਬ ਦੇ ਕਿਸਾਨਾਂ ਨੂੰ ਸਪਸ਼ਟ ਕਰਨਾ ਚਾਹੁੰਦਾਗਾ, ਪੰਜਾਬ ਦੇ ਲੋਕਾਂ ਨੂੰ ਸਪਸ਼ਟ ਕਰਨਾ ਚਾਹੁੰਦਾਗਾ ਕਿ ਲਗਭਗ 775, 775 ਯਾਨੀ 775 ਤੋਂ ਉੱਪਰ ਕਿਸਾਨ ਜਿਹੜੇ ਨੇਗੇ, ਉਹਨਾਂ ਦੀ ਮੌਤ ਉਸ ਸਮੇਂ ਹੋਈ ਸੀ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀਗੇ। ਇਹ ਪੂਰਾ ਦੇਸ਼ ਜਾਣਦਾ, ਪੂਰੇ ਦੇਸ਼ ਦੇ ਲੋਕ ਗਵਾਹ ਨੇਗੇ। ਪਰ ਮੈਨੂੰ ਹੁਣ ਸਮਝ ਨਹੀਂ ਆਉਂਦੀ ਕਿ ਹੁਣ ਕਿਹੜੇ ਮੂੰਹ ਦੇ ਨਾਲ ਗੱਠਜੋੜ ਕਰ ਰਹੇ ਨੇਗੇ, ਹੁਣ ਕਿਹੜੇ ਮੂੰਹ ਦੇ ਨਾਲ ਇਕੱਠੇ ਹੋਣ ਦੀ ਗੱਲ ਕਰ ਰਹੇ ਨੇਗੇ। ਉਹਦੇ ਨੇਤਾਵਾਂ ਨੂੰ ਤੋੜ ਲੈਂਦਾ, ਉਹਦੇ ਨੇਤਾਵਾਂ ਨੂੰ ਤੋੜ ਲੈਂਦਾ।